ਸਾਬਕਾ ਬਿਜਲੀ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਅਤੇ ਉਹਨਾਂ ਦੇ ਬੇਟੇ ਗੁਰਪ੍ਰੀਤ ਮਲੂਕਾ ਵੱਲੋਂ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਅੱਜ ਸ਼ਨੀਵਾਰ ਨੂੰ 1 ਵਜੇ ਦੇ ਲਗਭਗ ਪਹੁੰਚਣਾ ਸੀ ਬੀਜੇਪੀ ਦਫ਼ਤਰ ਬਠਿੰਡਾ ਵਿਖੇ, ਤਾਂ ਉਸ ਨੂੰ ਲੈ ਕੇ ਕਿਸਾਨਾਂ ਨੂੰ ਇਸ ਦੀ ਭਿਣਕ ਲੱਗਣ ਤੇ ਉਹਨਾਂ ਵੱਲੋਂ ਕਰ ਦਿੱਤਾ ਵਿਰੋਧ ਸ਼ੁਰੂ। ਵੱਡੀ ਗਿਣਤੀ ਵਿੱਚ ਲਗਾ ਦਿੱਤੀ ਗਈ ਪੁਲਿਸ ਫੋਰਸ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਮਿੱਤਲ ਮਾਲ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲਗਾਈ ਗਈ ਹੈ, ਕਿਉਂਕਿ ਬੀਜੇਪੀ ਦਾ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਅੱਜ ਉਹਨਾਂ ਵੱਲੋਂ ਬਠਿੰਡਾ ਪਹੁੰਚਣਾ ਸੀ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਆਪਣਾ ਸ਼ੁਰੂ ਕਰ ਦਿੱਤਾ ਗਿਆ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਹਾਂਜੀ, ਕੀ ਮਾਮਲਾ ਜੀ ਇੱਥੇ?
ਮਾਮਲਾ ਇਹ ਹੈ ਜੀ, ਅੱਜ ਜੋ ਸੰਯੁਕਤ ਮੋਰਚੇ ਦੇ ਸੱਦੇ ਤੇ ਜਿੰਨੇ ਵੀ ਭਾਜਪਾ ਦੇ ਲੀਡਰ ਆ, ਇਹਨਾਂ ਦਾ ਵਿਰੋਧ ਕਰਨਾ, ਕਾਲੀਆਂ ਝੰਡੀਆਂ ਲੈ ਕੇ ਇਹਨਾਂ ਨੂੰ ਦੱਸਣਾ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਦਿੱਲੀ ਦੇ ਵਿੱਚ ਮੰਗਾਂ, ਉਹ ਪੂਰੀਆਂ ਕੀਤੀਆਂ ਜਾਣ।
ਅੱਜ ਇੱਥੇ ਕੌਣ ਆਇਆ?
ਅੱਜ ਇਹ ਮਤਲਬ ਪਰਮਪਾਲ, ਜਿਹੜੀ ਕੱਲ੍ਹ ਹੀ ਇਹਨੇ ਜੁਆਇਨ ਕੀਤੀ ਹੈ ਭਾਜਪਾ, ਮਲੂਕਾ ਸਾਹਿਬ ਦੀ ਨੂੰਹ ਹੈ, ਉਹਨੇ ਕੱਲ੍ਹ ਹੀ ਮਤਲਬ ਜੁਆਇਨ ਕੀਤੀ ਹੈ ਭਾਜਪਾ ਨੂੰ। ਤੇ ਅੱਜ ਸਾਨੂੰ ਪਤਾ ਲੱਗਿਆ ਵੀ ਬੀਬੀ ਵਾਲੇ ਚੌਂਕ 'ਚ ਉਹਨਾਂ ਨੇ ਮਤਲਬ ਜਾਣਾ ਪਿੰਡਾਂ ਦੇ ਵਿੱਚ, ਉਹਦਾ ਅਸੀਂ ਉਹਨੂੰ ਪਤਾ ਲਿਆ ਇੱਥੋਂ। ਇਹਨਾਂ ਨੇ ਫਿਰ ਉਹ ਕਾਫਲਾ ਜਿਹੜਾ ਇਹਨਾਂ ਨੇ ਬਦਲ ਕੀਤਾ, ਜਿਹਦੇ ਵੀ ਬੇਗੇ ਕੋਲ ਦੀ ਇਹਨਾਂ ਨੇ ਲੰਘਣਾ ਸੀ। ਸਾਨੂੰ ਪ੍ਰਸ਼ਾਸਨ ਨੇ ਵੀ ਵਿਸ਼ਵਾਸ ਦਵਾਇਆ ਵੀ ਤੁਸੀਂ ਤੁਹਾਡੀ ਵਿਰੋਧ ਕਰਨ ਦਾ ਤੁਹਾਡਾ ਹੱਕ ਬਣਦਾ ਹੈ, ਨਿੱਜੀ ਅਧਿਕਾਰ ਹੈ ਤੁਹਾਨੂੰ। ਤੇ ਪਰ ਉੱਥੇ ਸਾਨੂੰ ਮਤਲਬ ਘੰਟਾ ਲਾਈਨਾਂ ਦੇ ਵਿੱਚ ਖਲਿਆਰ ਕੇ ਆਪ ਪ੍ਰਸ਼ਾਸਨ ਨੇ ਤੇ ਉਦੋਂ ਬਾਅਦ ਹੋਰ ਪਾਸੇ ਦੀ ਮਤਲਬ ਇਹ ਭੱਜ ਕੇ ਆਈ ਹੈਗੀ। ਇਹਦਾ ਤਾਂ ਕਰਕੇ ਵਿਰੋਧ ਕਰਦੇ ਆਂ ਵੀ ਜਿਹੜਾ ਸਾਡਾ 750 ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋਇਆ ਹੈ ਤੇ ਜਾਂ ਚਾਰ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਵੀਰ ਇਸਰ ਮਿਸਰਾ ਟੋਨੀ ਦੇ ਮੁੰਡੇ ਨੇ ਗੱਡੀਆਂ ਚੜ੍ਹਾ ਕੇ ਸ਼ਹੀਦ ਕੀਤੇ ਨੇ, ਉਹਨਾਂ ਨੂੰ ਗੱਦੀ ਤੋਂ ਵਿਰਾਸਤ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਦੇ ਵਿੱਚ ਪਹੁੰਚਾਇਆ ਜਾਵੇ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਨੇ। ਇਹ ਮਸਲੇ ਨੂੰ ਲੈ ਕੇ ਅਸੀਂ ਭਾਜਪਾ ਦਾ ਪੂਰਾ ਸੰਯੁਕਤ ਮੋਰਚੇ ਦੇ ਸੱਦੇ ਤੇ ਵਿਰੋਧ ਕਰਦੇ ਹਾਂ। ਅੱਜ ਅਸੀਂ ਦੋਨੇ ਜਥੇਬੰਦੀਆਂ ਕੰਨੋਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ, ਕੀ ਮਾਮਲਾ ਹੈ?
ਮੇਰਾ ਨਾਮ ਬਸੰਤ ਸਿੰਘ ਕੋਠਾ ਗੁਰੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ ਬਠਿੰਡਾ।
ਹਾਂਜੀ ਸਰ, ਕੀ
ਅੱਜ ਅਸੀਂ ਜੋ ਸਾਡੇ ਕਿਸਾਨ ਸੰਯੁਕਤ ਕਿਸਾਨ ਮੋਰਚੇ ਦਾ ਇਹ ਫੈਸਲਾ ਹੀ ਹੈ, ਕਿਉਂਕਿ ਜਿਹੜਾ ਲਗਾਤਾਰ 2020 ਤੋਂ ਲੈ ਕੇ 21 ਤੱਕ ਦਿੱਲੀ ਦੇ ਵਿੱਚ ਖੇਤੀ ਕਾਲੇ ਕਾਨੂੰਨਾਂ ਨੂੰ ਲੈ ਕੇ ਅਸੀਂ ਅੰਦੋਲਨ ਲੜ ਕੇ ਆਏ ਹਾਂ, ਉਹਦੀਆਂ ਭਾਵੇਂ ਇਹਨਾਂ ਨੇ ਰਸਮੀ ਤੌਰ ਤੇ ਉਹ ਮਤਲਬ ਖੇਤੀ ਕਾਲੇ ਕਾਨੂੰਨ ਵਾਪਸ ਲੈ ਲਏ, ਪਰ ਬਹੁਤ ਸਾਰੀਆਂ ਮੰਗਾਂ, ਜਿਵੇਂ ਐਮਐਸਪੀ ਵਾਲੀ ਮੰਗ ਹੈ, ਜਾਂ ਸਾਡੇ ਕਿਸਾਨ ਆਗੂਆਂ ਤੇ ਪਰਚੇ ਦਰਜ ਹੋਏ ਹੈ, ਜਾਂ ਮਤਲਬ ਜਿਹੜੇ ਸਾਡੇ 700 ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀ ਦੀ ਗੱਲ ਹੈ। ਲਖਮੀਰਪੁਰ ਦੇ ਵਿੱਚ ਸਾਡੇ ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਵੀਰ ਤੇ ਗੱਡੀਆਂ ਚੜ੍ਹਾ ਕੇ ਉੱਥੋਂ ਦੇ ਗੁੰਡੇ ਬਦਮਾਸ਼ਾਂ ਅਜੇ ਮਿਸ਼ਰਾ ਟੈਣੀ ਵਰਗਿਆਂ ਦੇ ਬੱਚਿਆਂ ਨੇ ਮਤਲਬ ਸਾਡੇ ਉਹਨਾਂ ਨੌਜਵਾਨਾਂ ਦਾ ਕਤਲ ਕੀਤਾ, ਸ਼ਹੀਦ ਕੀਤਾ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦੀ ਮੰਗ ਹੈ। ਇਹ ਲਗਾਤਾਰ ਸਾਰੀਆਂ ਮੰਗਾਂ ਬਕਾਇਦਾ ਸਾਡੇ ਨਾਲ ਲਿਖਤੀ ਚਿੱਠੀ ਹੈ, ਸਮਝੌਤਾ ਕਰਕੇ ਬਾਰ-ਬਾਰ ਸਰਕਾਰ ਮੁੱਕਰ ਰਹੀ ਹੈ, ਸਗੋਂ ਇਦੂੰ ਗਾਹਾਂ ਵੱਧ ਰਹੀ ਹੈ। ਹੁਣ ਜਿਵੇਂ ਖੇਤੀ ਨੂੰ ਤਬਾਹ ਕਰਨ ਵਾਸਤੇ ਸਾਡੀਆਂ ਜਿਹੜੀਆਂ ਮਤਲਬ ਸਰਕਾਰੀ ਖਰੀਦ ਕੇਂਦਰ ਹੈ, ਮਾਰਕੀਟ ਕਮੇਟੀਆਂ ਹੈ, ਇਹਨਾਂ ਨੂੰ ਬੰਦ ਕਰਕੇ ਇਹਨਾਂ ਨੂੰ ਘਾਟੇ ਦਾ ਧੰਦਾ ਦਿਖਾ ਕੇ ਉਹ ਕਾਰਪੋਰੇਟ ਘਰਾਣਿਆਂ ਦੇ ਸਾਈਲੋ ਗੋਦਾਮਾਂ ਦੇ ਅੰਡਰ ਕਰਨ ਜਾ ਰਹੇ ਹੈ। ਇਸ ਕਰਕੇ ਸਾਡਾ ਫੈਸਲਾ ਹੈ ਸੰਯੁਕਤ ਕਿਸਾਨ ਮੋਰਚੇ ਦਾ, ਬੀਜੇਪੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਮੰਤਰੀ ਸ਼ੰਤਰੀ ਕਿਤੇ ਵੀ ਆਉਂਦਾ, ਪਿੰਡ 'ਚ ਆਵੇ, ਸ਼ਹਿਰ 'ਚ ਹੋਵੇ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹਦੇ 'ਚ 32-33 ਪੰਜਾਬ ਦੀਆਂ ਜਥੇਬੰਦੀਆਂ, ਸਾਰੇ ਕੁੱਲ ਭਾਰਤ ਦੀਆਂ 500 ਕਿਸਾਨ ਜਥੇਬੰਦੀਆਂ। ਇਹ ਇਕੱਲਾ ਪੰਜਾਬ 'ਚ ਨਹੀਂ ਹੋ ਰਿਹਾ, ਸਾਰੇ ਭਾਰਤ ਦੇ ਵਿੱਚ ਹੋ ਰਿਹਾ। ਅਸੀਂ ਓਨਾ ਚਿਰ ਡਟ ਕੇ ਵਿਰੋਧ ਕਰਾਂਗੇ। ਇਹਨਾਂ ਦੀ ਪੰਜਾਬ ਦੀ ਧਰਤੀ ਤੇ ਘੱਟੋ ਘੱਟ ਅਸੀਂ ਕਿਸੇ ਵੀ ਕੀਮਤ ਤੇ ਇਹਨਾਂ ਦੀ ਜੜ ਨਹੀਂ ਲੱਗਣ ਦੇਵਾਂਗੇ। ਇਹ ਸਾਡਾ ਸਾਰੀਆਂ ਜਥੇਬੰਦੀਆਂ ਦਾ ਫੈਸਲਾ ਹੈ।
ਅੱਜ ਕਿਹਦਾ ਵਿਰੋਧ ਹੋ ਰਿਹਾ ਸੀ?
ਅੱਜ ਇੱਥੇ ਪਰਮਪਾਲ ਕੌਰ ਸਿੱਧੂ ਆ ਰਹੀ ਹੈ, ਮਲੂਕੇ ਦੀ ਨੂੰਹ ਹੈ, ਸਾਡੀ ਗੁਆਂਢਣ ਹੈ। ਲਗਾਤਾਰ ਹੁਣ ਤੱਕ ਮਤਲਬ ਅਕਾਲੀਆਂ ਦੇ ਗੁਣ ਗਾਈ ਹੈ। ਹੁਣ ਅਸੀਂ ਕਿਹਦੇ ਤੇ ਇਤਬਾਰ ਕਰੀਏ? ਕਿਸੇ ਅੱਜ ਤੋਂ ਮਹੀਨਾ ਪਹਿਲਾਂ ਅਕਾਲੀਆਂ ਦੇ ਗੁਣ ਗਾਉਂਦੇ ਆ, ਲਗਾਤਾਰ ਪਿਛਲੇ 20 ਸਾਲਾਂ ਤੋਂ ਇਹ ਅਕਾਲੀ ਪਾਰਟੀ ਨਾਲ ਜੁੜੇ ਹੋਏ ਆ। ਪਹਿਲਾਂ ਇਹ ਕਮਿਊਨਿਸਟ ਰਿਹਾ, ਕਾਮਰੇਡ ਆ ਆਪ ਸਿਕੰਦਰ ਮਲੂਕਾ, ਜਿਹੜੀਆਂ ਵੱਡੀਆਂ ਵੱਡੀਆਂ ਇਹਨਾਂ ਪਾਰਟੀਆਂ ਤੇ ਚੋਟ ਲਾਉਂਦਾ ਵੀ ਜਿਹੜੀਆਂ ਵੋਟ ਪਾਰਟੀਆਂ ਇਹ ਲੋਕਾਂ ਦਾ ਭਲਾ ਨਹੀਂ ਕਰਦੀਆਂ। ਤੇ ਕਿਵੇਂ ਇਹ ਫਿਰ ਜਦੋਂ ਸਿਆਸਤ ਦੇ ਵਿੱਚ ਆਉਂਦੇ ਆ, ਕਿਵੇਂ ਸਿਆਸਤ ਇਹਨਾਂ ਨੂੰ ਆਪਦੇ ਵਰਗਾ ਗੰਧਲਾ ਬਣਾ ਲੈਂਦੇ ਆ। ਅਸੀਂ ਸਮਝਦੇ ਆ ਵੀ ਹਿੰਦੁਸਤਾਨ ਦਾ ਜਿਹੜਾ ਸਿਸਟਮ ਹੈ, ਪ੍ਰਬੰਧ ਹੈ, ਇਹ ਬਿਲਕੁਲ ਗੰਦਾ ਹੋ ਚੁੱਕਿਆ। ਜਿਹੜਾ ਵੀ ਆਊਗਾ, ਭਾਵੇਂ ਭਲਾ ਮਾਨਸ ਆ ਜੇ, ਉਹ ਬਚ ਕੇ ਨਹੀਂ ਨਿਕਲ ਸਕਦਾ ਸਾਫ਼ ਹੋ ਕੇ, ਉਹ ਗੰਦਾ ਹੋ ਕੇ ਨਿਕਲੂਗਾ। ਇਸ ਕਰਕੇ ਪਰਮਪਾਲ, ਅਸੀਂ ਇਹਦਾ ਮਤਲਬ ਸਿੱਧੂ ਦਾ, ਜੇ ਭਾਵੇਂ ਉਹਨੂੰ ਟਿਕਟ ਮਿਲਦੀ ਆ ਜਾਂ ਨਹੀਂ ਮਿਲਦੀ, ਅਕਸਰ ਇਹਨੇ ਬੀਜੇਪੀ ਜੁਆਇਨ ਕੀਤੀ ਆ, ਫਿਰ ਇਹ ਮਤਲਬ ਬੀਜੇਪੀ ਦੀ ਇੱਕ ਨੁਮਾਇੰਦਾ ਦੇ ਤੌਰ ਤੇ ਵਿਚਰ ਰਹੀ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ।
ਪਰਮਪਾਲ ਕੌਰ ਨੇ ਕੱਲ੍ਹ ਇੰਟਰਵਿਊ 'ਚ ਕਿਹਾ ਵੀ ਮੈਂ ਕਿਸਾਨ ਦੀ ਧੀ ਆ, ਮੇਰੇ ਨਾਲ ਕਿਸਾਨ ਨਹੀਂ ਵਿਰੋਧ ਕਰਦੇ।
ਸਾਨੂੰ ਪਤਾ, 8 ਕਿੱਲੇ ਜ਼ਮੀਨ ਸੀ ਇਹਨਾਂ ਦੇ ਪਰਿਵਾਰ ਕੋਲੇ, ਇਹਦੇ ਸਹੁਰਾ ਸਾਹਿਬ ਕੋਲੇ। ਅਸੀਂ ਨਾਲ ਵਿਚਰੇ, ਸਾਡੀਆਂ ਉਂਗਲਾਂ ਫੜ ਕੇ ਡੀਸੀਆਂ ਨਾਲ ਮੀਟਿੰਗਾਂ ਕਰਾਉਣ ਦਾ ਮਲੂਕੇ ਨੇ ਸਾਨੂੰ ਵੱਲ ਸਿਖਾਇਆ ਸੀ ਵੀ ਆਓ ਕਿਵੇਂ ਬੈਠੀਦਾ ਹੁੰਦਾ ਅਧਿਕਾਰੀਆਂ ਦੇ ਨਾਲ। ਤੇ ਅੱਜ ਉਹ ਉਹਨਾਂ ਕਿਸਾਨਾਂ ਦੇ ਵਿਰੋਧ 'ਚ ਖੜਾ ਹੈ। ਅਸੀਂ ਕਿਵੇਂ ਇਤਬਾਰ ਕਰ ਲਈਏ?
ਪ੍ਰਧਾਨ ਜੀ, ਇੱਥੇ ਧਰਨਾ ਵੀ ਲੱਗਿਆ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਮੌਜੂਦਾ ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾਂਦੀ ਆ। ਵਿਰੋਧ ਇਕੱਲੇ ਬੀਜੇਪੀ ਦੇ ਲੀਡਰਾਂ ਦਾ ਹੀ?
ਬੀਜੇਪੀ ਦਾ ਸੰਯੁਕਤ ਮੋਰਚੇ ਦੇ ਮਤਲਬ ਫੈਸਲਾ ਜੋ ਆਲ ਇੰਡੀਆ ਪੱਧਰ ਤੇ ਬਣਿਆ ਹੋਇਆ, ਜਿਹੜਾ ਇਹ ਹੈ, ਇਹ ਇੱਕ ਜ਼ਿਲ੍ਹੇ ਨਾਲ ਸੰਬੰਧਿਤ ਮੰਗਾਂ ਹੈ, ਜਿਹੜੀਆਂ ਗੜੇਮਾਰੀ ਹੋਈ ਹੈ ਜਾਂ ਮਤਲਬ ਇੱਥੇ ਗੈਸ ਪਾਈਪਲਾਈਨ ਦਾ ਰੌਲਾ ਹੈ ਜਾਂ ਮਤਲਬ ਨਰਮੇ ਦੇ ਬੀਜਾਂ ਨੂੰ ਲੈ ਕੇ ਮਤਲਬ ਅੱਡ ਅੱਡ ਮੰਗਾਂ ਇਹ, ਉਹਦੇ ਮਤਲਬ ਉਹਨਾਂ ਗੱਲਾਂ ਨੂੰ ਲੈ ਕੇ ਅਸੀਂ ਡੀਸੀ ਦਫ਼ਤਰ ਅੱਗੇ ਲਗਾਤਾਰ ਸਾਡਾ 4 ਤਰੀਕ ਤੋਂ ਮੋਰਚਾ ਚੱਲ ਰਿਹਾ ਹੈ। ਜੇਕਰ ਇਹਦੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੋਈ ਵੀ ਨੁਮਾਇੰਦਾ ਹੈ, ਜੇ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਤਾਂ ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਹੋ ਹੀ ਜਾਂਦਾ ਪਿੰਡਾਂ 'ਚ।
ਪੁਲਿਸ ਵੱਲੋਂ ਰੋਕਿਆ ਗਿਆ ਫਿਰ ਕਿਸ ਤਰ੍ਹਾਂ?
ਹੈ ਜੀ।
ਹੁਣ ਤੁਹਾਨੂੰ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਕਿ?
ਰੋਕਿਆ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਅਧਿਕਾਰੀਆਂ ਦੀ। ਅਸੀਂ ਆਪ ਦਾ ਰੋਸ ਪ੍ਰਦਰਸ਼ਨ ਦਰਜ ਕਰਾਉਣਾ ਹੈ, ਉਹ ਅਸੀਂ ਆਪ ਦਾ ਕਰ ਰਹੇ ਹਾਂ।
ਬਹੁਤ ਵੱਡੀ ਗਿਣਤੀ 'ਚ ਪੁਲਿਸ ਹੈਗੀ ਇੱਥੇ, ਤੇ ਕੀ ਲੱਗਦਾ ਤੁਹਾਨੂੰ ਵੀ ਲੋਕਲ ਸਰਕਾਰ ਵੀ ਭਾਜਪਾ ਦਾ ਸਾਥ ਦੇ ਰਹੀ ਹੈ?
ਇਹਦੇ ਕੋਈ ਰੌਲਾ ਹੀ ਨਹੀਂ, ਪ੍ਰਸ਼ਾਸਨ ਸਾਰਾ ਹੀ ਭਾਜਪਾ ਦੇ ਨਾਲ ਹੀ ਖੜਾ ਹੈ, ਜਿਹੜਾ ਮਤਲਬ ਇੱਕ ਸਧਾਰਨ ਮਤਲਬ ਔਰਤ ਹੀ ਕਹਾਂਗੇ ਅਜੇ ਤੱਕ, ਜਾਂ ਭਾਵੇਂ ਬੀਜੇਪੀ ਦੀ ਨੁਮਾਇੰਦਾ ਬਣ ਚੁੱਕੀ ਆ ਉਹ, ਪਰ ਅਸੀਂ ਮਤਲਬ ਉਹਦਾ ਜੇ ਪ੍ਰਸ਼ਾਸਨ ਉਹਦਾ ਸਾਥ ਦੇ ਰਿਹਾ, ਕਿਰਤੀ ਲੋਕਾਂ ਦੀ ਗੱਲ ਨਹੀਂ ਸੁਣਨ ਦੇ ਰਿਹਾ, ਫਿਰ ਤਾਂ ਕਹਾਂਗੇ ਨੰਗੇ ਚਿੱਟੇ ਜੂਬ 'ਚ ਪ੍ਰਸ਼ਾਸਨ ਵੀ ਮਤਲਬ ਇਹਨਾਂ ਭਾਜਪਾ ਦੀ ਹਮਾਇਤ 'ਚ ਖੜਾ ਹੈ।
ਚੋਣਾਂ ਨੂੰ ਲੈ ਕੇ।